ਕਬੀਰ ਮਨ ਪੰਖੀ ਭਇਓ, ਉਡ ਉਡ ਦਹਿ ਦਿਸ ਜਾਏ। ਜੋ ਜੈਸੀ ਸੰਗਤ ਮਿਲੈ, ਸੋ ਤੈਸੋ ਫਲ ਖਾਏ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਸਤਿਗੁਰੂ ਮਹਾਰਾਜ ਜੀ ਦੀ ਪਾਵਨ ਕਬੀਰ ਸਾਹਿਬ ਜੀ ਦੇ ਸ਼ਲੋਕਾਂ ਦੀ ਵਿਚਾਰ ਪਚਾਸੀ ਸ਼ਲੋਕ ਆਪਾਂ ਰਲ ਮਿਲ ਕੇ ਸਰਵਣ ਕਰ ਰਹੇ ਹਾਂ। ਛਿਆਸੀ ਨੰਬਰ ਸ਼ਲੋਕ ਦਾ ਪਾਠ ਕੀਤਾ ਹੈ। ਭਗਤ ਜੀ ਦੱਸ ਰਹੇ ਆ ਕਿ ਇਹ ਜਿਹੜਾ ਮਨ ਹੈ, ਇਹ ਪੰਛੀ ਦੀ ਤਰ੍ਹਾਂ ਹੈ, ਉੱਡਣ ਵਾਲਾ ਹੈ, ਜਿੱਥੇ ਜਿੱਥੇ ਜਾ ਕੇ ਮਿਲਦਾ ਹੈ ਅਤੇ ਉਸ ਦਾ ਪ੍ਰਭਾਵ ਕਬੂਲਦਾ। ਉਸ ਬਾਬਤ ਕਥਨ ਕਰਦੇ ਆ, ਇਹ ਜਿੱਥੇ ਜਿੱਥੇ ਜਾ ਕੇ ਬੈਠਦਾ, ਉਸ ਮੌਸਮ ਦਾ, ਉਸ ਸੰਗਤ ਦਾ ਇਹ ਪ੍ਰਭਾਵ ਕਬੂਲਦਾ ਹੈ। ਕਬੀਰ ਮਨ ਪੰਖੀ ਪਇਓ, ਉੱਡ ਉੱਡ ਦਹਿ ਦਿਸ ਜਾਏ। ਦਸਾਂ ਦਿਸ਼ਾਵਾਂ ਵਿੱਚ ਭੌਂਦਾ ਫਿਰਦਾ ਹੈ। ਕਹੈ ਕਬੀਰ ਸੁਨੋ ਰੇ ਸੰਤੋ, ਇਹੋ ਮਨ ਉੱਡਣ ਪੰਖੇਰੂ ਬਨ ਕਾ। ਇਹ ਜਿਹੜਾ ਮਨ ਹੈ, ਇਹ ਬੜਾ ਉੱਡਣਾ ਪੰਖੇਰੂ ਪੰਛੀ ਬਣਿਆ ਹੈ। ਜੋ ਜੈਸੀ ਸੰਗਤ ਮਿਲੈ, ਸੋ ਤੈਸੋ ਫਲ ਖਾਏ। ਜਿਹੜੇ ਕਹਿੰਦੇ ਮਨ ਰੂਪੀ ਪੰਛੀ ਨੂੰ ਜਿਹੋ ਜਿਹੀ ਰੁੱਖ ਦੀ ਸੰਗਤ ਮਿਲਦੀ ਹੈ, ਉਹੋ ਜਿਹਾ ਹੀ ਫਲ ਖਾਂਦਾ ਹੈ। ਭਾਵ ਜੋ ਪੰਛੀ ਅੰਬਾਂ ਦੇ ਰੁੱਖਾਂ ਉੱਪਰ ਬੈਠਦਾ, ਉਹ ਅੰਬਾਂ ਦਾ ਫਲ ਖਾਂਦਾ ਹੈ। ਜੋ ਰਿੰਡ ਦੇ ਰੁੱਖ ਉੱਪਰ ਬੈਠਦਾ, ਉਹ ਰਿੰਡ ਦਾ ਫਲ ਖਾਂਦਾ ਹੈ। ਇਸੇ ਪ੍ਰਕਾਰ ਜੋ ਮਨ ਰੂਪੀ ਪੰਖੀ ਸਾਧ ਸੰਗਤ ਰੂਪੀ ਅੰਬ ਦੇ ਰੁੱਖ ਉੱਪਰ ਜਾ ਕੇ ਬੈਠਦਾ ਹੈ, ਉਹ ਨਾਮ ਰੂਪੀ ਫਲ ਖਾ ਕੇ ਮੁਕਤੀ ਪ੍ਰਾਪਤ ਕਰ ਲੈਂਦਾ ਹੈ। ਅਤੇ ਜੋ ਰਿੰਡ ਦੀ ਨਿਆਈ ਸੰਗਤ ਦੇ ਰੁੱਖ ਉੱਪਰ ਬੈਠ ਕੇ ਵਿਸ਼ੇ ਭੋਗਾਂ ਰੂਪੀ ਫਲ ਖਾਂਦਾ, ਉਹ ਅਨੇਕਾਂ ਜੂਨਾਂ ਵਿੱਚ ਭਟਕਦਾ ਦੁੱਖ ਪ੍ਰਾਪਤ ਕਰਦਾ ਹੈ। ਜਿਵੇਂ ਦੱਸਦੇ ਕਿਸੇ ਮਨੁੱਖ ਕੋਲ ਦੋ ਨਿੱਕੇ ਜਿਹੇ ਰੱਖੇ ਹੋਏ ਦੋ ਤੋਤੇ ਸਨ, ਜੋ ਪੰਛੀ ਤੋਤੇ। ਉਹਨਾਂ ਵਿੱਚੋਂ ਇੱਕ ਤੋਤਾ ਉੱਡ ਕੇ ਕਹਿੰਦੇ ਚੋਰਾਂ ਦੇ ਹੱਥ ਲੱਗ ਗਿਆ। ਉਹਨਾਂ ਨੇ ਉਸ ਤੋਤੇ ਨੂੰ ਗਲਤ ਗੱਲਾਂ ਸਿਖਾ ਕੇ ਜੰਗਲ ਦੇ ਰਸਤੇ ਵਿੱਚ ਪਿੰਜਰੇ 'ਚ ਰੱਖ ਦਿੱਤਾ। ਉਸ ਰਸਤੇ ਜਦੋਂ ਵੀ ਕੋਈ ਲੰਘੇ ਤਾਂ ਤੋਤਾ ਆਵਾਜ਼ ਦੇ ਦਿਆ ਕਰੇ, ਆ ਗਏ ਲੁੱਟ ਲੋ, ਆ ਗਏ ਲੁੱਟ ਲੋ। ਤੇ ਦੂਸਰਾ ਤੋਤਾ ਮਹਾਤਮਾ ਦੀ ਸੰਗਤ ਵਿੱਚ ਚਲਾ ਗਿਆ, ਜਿੱਥੇ ਉਹ ਮਹਾਤਮਾ ਦੇ ਉਹ ਪਰਮਾਤਮਾ ਦੇ ਨਾਮ ਦੀ ਮਹਿਮਾ ਸੁਣਦਾ ਰਹਿੰਦਾ ਸੀ। ਹਰੇਕ ਆਉਣ ਵਾਲੇ ਨੂੰ ਕਹਿੰਦਾ ਕਿ ਆਓ ਜੀ, ਜੀ ਆਇਆਂ ਨੂੰ, ਪਰਮਾਤਮਾ ਦਾ ਨਾਮ ਜਪੋ। ਇਸ ਪ੍ਰਕਾਰ ਜਿਸ ਨੂੰ ਚੋਰਾਂ ਦੀ ਸੰਗਤ ਮਿਲੀ, ਉਹ ਚੋਰਾਂ ਵਾਲੀ ਬੋਲੀ ਸਿੱਖ ਗਿਆ। ਜਿਸ ਨੂੰ ਮਹਾਤਮਾ ਦੀ ਸੰਗਤ ਮਿਲੀ, ਉਹ ਸ੍ਰੇਸ਼ਟ ਬੋਲੀ ਸਿੱਖ ਗਿਆ। ਇਉਂ ਜੋ ਚੁਗਲਾਂ ਦੀ ਸੰਗਤ ਵਿੱਚ ਮਿਲਦਾ ਹੈ, ਉਹ ਚੁਗਲੀ ਨਿੰਦਿਆ ਕਰਨ ਲੱਗ ਜਾਂਦਾ ਹੈ। ਜੋ ਈਰਖਾ ਵਾਲਿਆਂ ਦੀ ਸੰਗਤ ਵਿੱਚ ਮਿਲਦਾ ਹੈ, ਉਹ ਸਾਰਿਆਂ ਨਾਲ ਈਰਖਾ ਹੀ ਕਰਦਾ ਹੈ, ਉਹ ਈਰਖਾਲੂ ਬਣ ਜਾਂਦਾ। ਅਤੇ ਜੋ ਗੁਰਮੁਖਾਂ ਦੀ ਸੰਗਤ ਕਰਦਾ ਹੈ, ਉਹ ਗੁਰਮੁਖ ਹੀ ਬਣ ਜਾਂਦਾ ਹੈ ਤੇ ਮੁਕਤੀ ਰੂਪੀ ਫਲ ਖਾਂਦਾ ਹੈ।
ਅੱਗੇ ਹੁਣ ਸਤਾਸੀ ਨੰਬਰ ਸ਼ਲੋਕ ਵਿੱਚ ਭਗਤ ਜੀ ਕਿਰਪਾ ਕਰ ਰਹੇ ਆ, ਆਓ ਆਪਾਂ ਆਨੰਦ ਲਈਏ। ਕਬੀਰ ਜਾ ਕੋ ਖੋਜਤੇ ਪਾਇਓ ਸੋਈ ਠੌਰ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਆ ਕਿ ਜਾ ਕੋ ਖੋਜਤੇ, ਜਿਸ ਸਰੂਪ ਰੂਪੀ ਥਾਂ ਨੂੰ ਲੱਭਦੇ ਸੀ, ਪਾਇਓ ਸੋਈ ਠੌਰ, ਉਸੇ ਥਾਂ ਨੂੰ ਸਤ ਸੰਗਤ ਦੁਆਰਾ ਪਾ ਲਿਆ ਹੈ। ਅਥਵਾ ਜਿਸ ਹਰੀ ਨੂੰ ਬਾਹਰ ਖੋਜਦੇ ਸੀ, ਉਸ ਵਾਹਿਗੁਰੂ ਨੂੰ ਆਪਣੇ ਹਿਰਦੇ ਰੂਪੀ ਠੌਰ ਥਾਂ ਦੇ ਵਿੱਚ ਹੀ ਪਾਉਣਾ ਕੀਤਾ ਹੈ। ਸੋਈ ਫਿਰ ਕੈ ਤੂੰ ਭਇਆ ਜਾ ਕੋ ਕਹਤਾ ਔਰ। ਭਗਤ ਕਬੀਰ ਸਾਹਿਬ ਜੀ ਦੱਸ ਰਹੇ ਆ ਕਿ ਜਿਸ ਰਾਮ ਨੂੰ ਮੈਂ ਹੋਰ ਕੋਈ ਕਹਿੰਦਾ ਸੀ, ਹੋਰ ਕਿਤੇ ਸਮਝਦਾ ਸੀ, ਭਾਵ ਆਪਣੇ ਨਾਲੋਂ ਭਿੰਨ ਮੰਨਦਾ ਸੀ, ਉਹ ਹੀ ਫਿਰ ਮੁੜ ਕਰਕੇ ਤੂੰ ਭਇਆ ਹੋ ਗਿਆ ਹੈ। ਜਦੋਂ ਵੇਖਿਆ ਏ ਤਾਂ ਮੈਂ ਹੀ ਪਰਮਾਤਮਾ ਸੀ। ਜਦੋਂ ਮੇਰੇ ਵਿੱਚੋਂ ਹੰਗਤਾ ਮਮਤਾ ਨਿਕਲ ਗਈ ਤੇ ਪਰਮਾਤਮਾ ਹੀ ਇਕੱਲਾ ਨਜ਼ਰੀ ਆਇਆ ਤੇ ਪਰਮਾਤਮਾ ਹੀ ਹੈ। ਅਥਵਾ ਜਿਸ ਤੁੰਗ ਪਦ ਪਦ ਨੂੰ ਹੋਰ ਭਾਵ ਵੱਖਰਾ ਆਖਦਾ ਸੀ, ਉਹ ਤੁੰਗ ਪਦ ਉਲਟ ਕੇ ਤਤਪਦ ਦਾ ਲਖ ਅਰਥ ਰੂਪ ਹੀ ਹੋ ਗਿਆ। ਭਾਵ ਤਤਪਦ ਅਤੇ ਤੁੰਗ ਪਦ ਦੇ ਵਾਚ ਅਰਥ ਨੂੰ ਤਿਆਗ ਕੇ ਲਖ ਅਰਥ ਵਿੱਚ ਏਕਤਾ ਕਰ ਲਈ ਹੈ। ਫਿਰ ਇਸੇ ਵਿਸਮਾਦ ਰੰਗ ਵਿੱਚ ਆ ਕੇ ਕਿਸੇ ਨੂੰ ਦੱਸਣ ਜੋਗਾ ਨਹੀਂ ਰਿਹਾ। ਜੈਸਾ ਕਿ ਵਿਚਾਰਮਾਲਾ ਦੇ ਬੋਲ ਹਨ, ਚਲੀ ਪੂਤਰੀ ਲੋਨ ਕੀ ਥਾਹਿ ਸਿੰਧ ਕੀ ਲੈਨ। ਚੱਲੀ ਪੂਤਰੀ, ਪੁੱਤਰੀ ਭਾਵ ਜਿਹੜੀ ਲੂਣ ਦੀ ਡਲੀ ਸੀ, ਸਿੰਧ ਸਮੁੰਦਰ ਦਾ ਉਹ ਥਾਹ ਬੰਨਾ ਪਤਾ ਕਰਨ ਲਈ ਚੱਲੀ ਸੀ। ਤੇ ਅਨਾਥ ਆਪ ਆਪੇ ਪਈ ਪਲਟ ਕਹਿ ਕੋ ਬੈਨ। ਆਪ ਹੀ ਅਨਾਥ ਹੋ ਗਈ, ਭਾਵ ਵਿੱਚ ਜਾ ਕੇ ਖੁਰ ਗਈ, ਸਮੁੰਦਰ ਦਾ ਰੂਪ ਹੋ ਗਈ। ਤੇ ਕੀ ਕਿਸੇ ਨੂੰ ਬਚਨ ਬੈਨ ਭਾਵ ਕੀ ਕਹਿਣੇ ਸੀ ਉਹਨੇ, ਜਦੋਂ ਆਪ ਹੀ ਨਹੀਂ ਰਹੀ, ਆਪ ਹੀ ਉਹਦਾ ਰੂਪ ਹੋ ਗਈ। ਸੋ ਅਗਲੇ ਅਠਾਸੀ ਨੰਬਰ ਸ਼ਲੋਕ ਵਿੱਚ ਦੱਸ ਰਹੇ ਭਗਤ ਜੀ, ਇੱਕ ਵਾਰ ਕਬੀਰ ਸਾਹਿਬ ਜੀ ਇਕਾਂਤ ਵਿੱਚ ਭਗਤੀ ਕਰਨ ਲਈ ਬੈਠੇ ਸਨ। ਮਿੱਠੀ ਮਿੱਠੀ ਜੀ ਪੌਣ ਵਗ ਰਹੀ ਸੀ। ਕਬੀਰ ਸਾਹਿਬ ਜੀ ਨੇ ਨੇਤਰ ਖੋਲ੍ਹੇ, ਸਾਹਮਣੇ ਵੇਖਿਆ ਕਿ ਕੇਲੇ ਦੇ ਪੱਤੇ ਹਿੱਲ ਕੇ ਬੇਰੀ ਨੂੰ ਪੱਖੇ ਦੀ ਤਰ੍ਹਾਂ ਝੱਲ ਮਾਰ ਰਹੇ। ਕਬੀਰ ਜੀ ਵਿਸਮਾਦੀ ਰੰਗ ਵਿੱਚ ਆ ਕੇ ਵਿਚਾਰ ਕਰਨ ਲੱਗੇ ਕਿ ਬੇਰੀ ਮਿੱਠੇ ਬੇਰ ਦਿੰਦੀ ਹੈ ਅਤੇ ਕੇਲਾ ਮਾਨੋ ਉਸ ਨੂੰ ਝੱਲ ਮਾਰ ਕੇ ਗਰਮੀ ਤੋਂ ਬਚਾ ਰਿਹਾ। ਕਬੀਰ ਸਾਹਿਬ ਜੀ ਨੇ ਸੋਚਿਆ ਕਿ ਦੇਖੋ ਇੱਕ ਬ੍ਰਿਛ ਦੂਜੇ ਬ੍ਰਿਛ ਦੀ ਕਿੰਨੀ ਸੇਵਾ ਕਰ ਰਿਹਾ, ਇਹ ਕਰਤੇ ਦੀ ਕੁਦਰਤ ਹੈ। ਇਹ ਦੇਖ ਕਰਕੇ ਕਬੀਰ ਜੀ ਫੇਰ ਬਹੁਤ ਦੇਰ ਤੱਕ ਭਗਤੀ ਵਿੱਚ ਲੀਨ ਨੇਤਰਾਂ ਨੂੰ ਬੰਦ ਕਰਕੇ ਬੈਠੇ ਰਹੇ। ਇੰਨੇ ਨੂੰ ਹਵਾ ਬਹੁਤ ਤੇਜ਼ ਹੋ ਗਈ, ਜਿਸ ਕਰਕੇ ਬੇਰੀ ਦੇ ਕੰਡਿਆਂ ਨੇ ਕੇਲੇ ਦੇ ਪੱਤਿਆਂ ਦੀਆਂ ਲੀਰਾਂ ਲੀਰਾਂ ਕਰ ਦਿੱਤੀਆਂ। ਜਦੋਂ ਕਬੀਰ ਜੀ ਨੇ ਨੇਤਰ ਖੋਲ੍ਹੇ ਤਾਂ ਜੋ ਕੁਝ ਪਹਿਲਾਂ ਦੇਖਿਆ ਸੀ ਉਸ ਤੋਂ ਉਲਟ ਪ੍ਰਤੱਖ ਦੇਖ ਕੇ ਚੰਗੇ ਪੁਰਸ਼ ਨੂੰ ਮੰਦੇ ਪੁਰਸ਼ ਦੀ ਸੰਗਤ ਦਾ ਹੋਇਆ ਨੁਕਸਾਨ ਦੱਸਣ ਲਈ ਇਸ ਬੇਰੀ ਤੇ ਕੇਲੇ ਨੂੰ ਦ੍ਰਿਸ਼ਟਾਂਤ ਬਣਾ ਕੇ ਸਿੱਖਿਆ ਦਿੰਦੇ ਹੋਏ ਇਹ ਸ਼ਲੋਕ ਉਚਾਰਨ ਕਰਦੇ, ਜੋ ਅਠਾਸੀ ਨੰਬਰ ਸ਼ਲੋਕ ਹੈ, ਦੱਸ ਰਹੇ ਆ ਕਿ ਕੁਸੰਗਤ ਕਿੰਨੀ ਮਾੜੀ ਹੈ ਤੇ ਸਤਸੰਗਤ ਕਿਤਨਾ ਲਾਭ ਦਿੰਦੀ ਹੈ।
ਕਬੀਰ ਮਾਰੀ ਮਰੋ ਕੁਸੰਗ ਕੀ, ਕੇਲੇ ਨਿਕਟ ਜੋ ਬੇਰ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਹਨ ਕਿ ਸ੍ਰਿਸ਼ਟੀ ਵਾ ਜੀਵ ਰੂਪ ਇਸਤਰੀ ਕੁਸੰਗਤ ਦੀ ਮਾਰੀ ਹੋਈ ਮਰ ਰਹੀ ਹੈ, ਜੈਸੇ ਕੇਲੇ ਦੇ ਰੁੱਖ ਨਿਕਟ ਪਾਸ ਬੇਰੀ ਸੀ। ਉਹ ਝੂਲੈ ਉਹ ਚੀਰੀਐ, ਸਾਕਤ ਸੰਗ ਨਾ ਹੇਰ। ਕਹਿੰਦੇ ਉਹ ਕੇਲਾ ਹਵਾ ਨਾਲ ਝੂਲੇ ਝੂਲਦਾ ਹੈ, ਭਾਵ ਬੇਰੀ ਉੱਪਰ ਪੱਖਾ ਫੇਰਨਾ ਕਰਦਾ ਹੈ ਅਤੇ ਉਹ ਬੇਰੀ ਉਸ ਨੂੰ ਆਪਣੇ ਕੰਡਿਆਂ ਨਾਲ ਚੀਰ ਦਿੰਦੀ ਹੈ। ਅਥਵਾ ਇਸੇ ਪ੍ਰਕਾਰ ਕੇਲੇ ਵਾਂਗ ਕੋਮਲ ਚਿੱਤ ਵਾਲੇ ਗੁਰਮੁਖ ਹਨ ਅਤੇ ਬੇਰੀ ਦੀ ਨਿਆਈਂ ਸਾਕਤ ਪੁਰਖ ਹਨ, ਮਨਮੁਖ ਪੁਰਖ ਹਨ। ਉਹ ਗੁਰਮੁਖ ਤਾਂ ਨਾਮ ਪ੍ਰੇਮ ਦੀ ਮਸਤੀ ਵਿੱਚ ਝੂਲਦੇ ਹੋਏ ਸਭ ਦੇ ਹਿੱਤ ਲਈ ਉਪਦੇਸ਼ ਕਰਦੇ, ਪਰ ਬੇਰੀ ਦੀ ਨਿਆਈਂ ਸਾਕਤ ਪੁਰਖ ਈਰਖਾ ਕੁਤਰਕਾਂ ਰੂਪੀ ਕੰਡਿਆਂ ਨਾਲ ਉਹਨਾਂ ਦੇ ਚਿੱਤ ਨੂੰ ਚੀਰਨਾ ਕਰਦੇ। ਇਸ ਲਈ ਸਾਕਤ ਕਠੋਰ ਚਿੱਤ ਵਾਲੇ ਦੁਸ਼ਟ ਪੁਰਖਾਂ ਦੇ ਸੰਗ ਵੱਲ ਹੇਰ ਦੇਖਣਾ ਵੀ ਨਾ ਕਰੋ। ਸੋ ਅੱਗੇ ਭਗਤ ਜੀ ਕਿਰਪਾ ਕਰ ਰਹੇ ਆ, ਜੋ ਉਨਾਨਵੇਂ ਨੰਬਰ ਸ਼ਲੋਕ ਹੈ। ਕੋਈ ਪਖੰਡੀ ਆਦਮੀ ਸੀ, ਉਹ ਸਾਧੂ ਦੇ ਲਿਬਾਸ ਵਿੱਚ ਰਹਿੰਦਾ ਸੀ, ਜੋ ਆਪਣੇ ਚੇਲਿਆਂ ਨੂੰ ਆਖਦਾ ਸੀ ਕਿ ਤੁਸੀਂ ਮੈਨੂੰ ਆਪਣੀ ਮਾਇਆ ਭੇਟ ਕਰ ਦਿਓ, ਮੈਂ ਤੁਹਾਨੂੰ ਮੁਕਤੀ ਦੇਵਾਂਗਾ। ਉਸ ਦੀ ਐਸੀ ਹਾਲਤ ਦੇਖ ਕੇ ਭਗਤ ਕਬੀਰ ਸਾਹਿਬ ਜੀ ਇਹ ਪਾਵਨ ਸ਼ਲੋਕ ਉਨਾਨਵੇਂ ਨੰਬਰ ਸ਼ਲੋਕ ਉਚਾਰਨ ਕਰ ਰਹੇ ਆ। ਕਬੀਰ ਭਾਰ ਪਰਾਈ ਸਿਰ ਚਰੈ, ਚਲਿਓ ਚਾਹੈ ਬਾਟ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਆ ਕਿ ਭਾਈ ਹੇ ਜੀਵ, ਪਰਾਈ ਭਾਰ ਪੰਡ ਵਾ ਕਿਸੇ ਨੂੰ ਮੁਕਤ ਕਰਨ ਦੀ ਜ਼ਿੰਮੇਵਾਰੀ ਆਪਣੇ ਸਿਰ ਚੜ੍ਹਾ ਚੁੱਕ ਕਰਕੇ ਪਰਲੋਕ ਦੇ ਬਾਟ ਰਸਤੇ ਨੂੰ ਚੱਲਣਾ ਚਾਹੁੰਦਾ ਹੈ। ਆਪਣੇ ਭਾਰਹਿ ਨਾ ਡਰੈ, ਆਗੈ ਔ ਕਟ ਘਾਟ। ਅਤੇ ਆਪਣੇ ਆਪ ਦੇ ਭਾਰ ਤੋਂ, ਪਾਪਾਂ ਰੂਪੀ ਭਾਰ ਬੋਝ ਤੋਂ ਡਰਦਾ ਨਹੀਂ ਹੈ ਕਿ ਅੱਗੇ ਪਰਲੋਕ ਦੇ ਘਾਟ ਰਸਤੇ ਵਿੱਚ ਔ ਘੱਟ ਔਖੀਆਂ ਘਾਟੀਆਂ ਹਨ, ਬਹੁਤ ਔਖੀਆਂ ਘਾਟੀਆਂ, ਫਿਰ ਕਿਵੇਂ ਪਾਰ ਹੋਵੇਗਾ, ਭਾਵ ਪਾਰ ਨਹੀਂ ਹੋ ਪਾਵੇਗਾ। ਅੱਗੇ ਭਗਤ ਜੀ ਨੱਬੇ ਨੰਬਰ ਸ਼ਲੋਕ ਵਿੱਚ ਕਿਰਪਾ ਕਰ ਰਹੇ ਆ। ਸੋ ਇੱਕ ਦਿਨ ਕਬੀਰ ਸਾਹਿਬ ਜੀ ਬਾਹਰ ਜੰਗਲ ਵਿੱਚ ਬੈਠੇ ਹੋਏ ਸਨ, ਤਦ ਉੱਥੇ ਇੱਕ ਪ੍ਰੇਮੀ ਨੇ ਆ ਕੇ ਕਿਹਾ ਕਿ ਮੈਨੂੰ ਕੋਈ ਉਪਦੇਸ਼ ਦਿਓ। ਤਦੋਂ ਕਬੀਰ ਜੀ ਨੇ ਉਪਰਾਮਤਾ ਦਾ ਉਪਦੇਸ਼ ਦਿੰਦਿਆਂ ਕਿਹਾ ਕਿ ਉਪਦੇਸ਼ ਮੰਨਣ ਵਾਲਾ ਬਣ, ਉਪਦੇਸ਼ ਤਾਂ ਇਹ ਜੰਗਲ ਦੀ ਸੜੀ ਹੋਈ ਲੱਕੜ ਵੀ ਦੇ ਰਹੀ ਹੈ। ਅਤੇ ਸ਼ਲੋਕ ਉਚਾਰਨ ਕੀਤਾ, ਕਬੀਰ ਬਨ ਕੀ ਦਾਧੀ ਲਾਕਰੀ, ਠਾਢੀ ਕਰੈ ਪੁਕਾਰ।
ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਹਨ ਕਿ ਬਨ ਜੰਗਲ ਦੀ ਡੌਂ ਅਗਨੀ ਨਾਲ ਦਾਦੀ ਸੜੀ ਹੋਈ ਲਾਕਰੀ ਲੱਕੜੀ ਖਲੋਤੀ ਪੁਕਾਰ ਫਰਿਆਦ ਕਰਦੀ ਹੈ। ਕੀ ਕਹਿੰਦੀ ਹੈ? ਮਤ ਬਸ ਪਰੋ ਲੋਹਾਰ ਕੇ ਜਾਰੈ ਦੂਜੀ ਬਾਰ। ਉਹ ਕਹਿ ਰਹੀ ਆ, ਸੜੀ ਹੋਈ ਲੱਕੜੀ ਕਹਿ ਰਹੀ ਆ ਕਿ ਮੈਂ ਮਤਾਂ ਕਿਤੇ ਹੁਣ ਲੁਹਾਰ ਦੇ ਬਸ ਅਧੀਨ ਪੈ ਜਾਵਾਂ, ਕਿਉਂਕਿ ਉਹ ਮੈਨੂੰ ਦੂਜੀ ਵਾਰ ਫੇਰ ਸਾੜਨਾ ਕਰੇਗਾ। ਵਾ ਇੱਕ ਵਾਰ ਸਾੜ ਕੇ ਕੋਲੇ ਕਰੇਗਾ, ਦੂਜੀ ਵਾਰ ਕੋਲਿਆਂ ਦੇ ਰੂਪ ਵਿੱਚ ਸਾੜੇਗਾ। ਸੋ ਭਗਤ ਜੀ ਇੱਥੋਂ ਤੱਕ ਆਪਣੇ ਨੱਬੇ ਸ਼ਲੋਕ ਜਿਹੜੇ ਆ ਭਗਤ ਸਾਹਿਬ ਜੀ ਦੇ ਵਿਚਾਰ ਸਹਿਤ ਹੋਏ ਆ। ਆਉਣ ਵਾਲੇ ਦਿਨਾਂ ਵਿੱਚ ਬਾਕੀ ਰਹਿੰਦੇ ਸ਼ਲੋਕ ਵਿਚਾਰਾਂਗੇ ਸਤਿਗੁਰੂ ਜੀ ਦਾ ਆਸਰਾ ਲੈ ਕੇ। ਭੁੱਲਾਂ ਨਾ ਚਿਤਾਰਨੀਆਂ, ਭੁੱਲ ਚੁੱਕ ਪੰਕਤੀ ਵੱਧ ਘੱਟ ਬੋਲੀ ਜਾਂਦੀ ਹੈ, ਆਪ ਜੀ ਨੇ ਮੁਆਫ ਕਰਨਾ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।